ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਗੋਦਾਰਾ ਡੇਅਰੀ ਫਾਰਮ ਤੇ ਪਹੁੰਚੇ ਆ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਤਹਿਸੀਲ ਬਾਈ ਨੂੰ ਪੈਂਦਾ ਹੈ ਜੈਤੋ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਫਰੀਦਕੋਟ ਜੀ। ਦੋਨੇ ਗਰਮੀ ਦੇ ਤੋਹਫੇ ਆ, ਜਿਹਦੀ ਪੂਰੀ ਡਿਟੇਲ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ। ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਜਸ਼ਨ ਗੋਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ।
ਹਾਂ ਬਈ, ਦੋ ਨਗ ਗਰਮੀ ਰਹਿਤੀ ਆ ਦੋਵੇਂ।
ਠੀਕ ਹੈ, ਕਿੱਧਰੋਂ ਸ਼ੁਰੂ ਕਰਕੇ ਜੀ?
ਇੱਧਰ ਹੀ ਕਰ ਲੈਨੇ ਕਾਲੀ ਵੈੜ ਤੋਂ।
ਸੂਆ ਕਿੰਨਾ ਜੀ ਕਾਲੀ ਵੈੜ ਦਾ?
ਰੀਜਨਲ ਦੂਜੇ ਸੂਏ ਸੂੰਦੀ ਵੈੜ ਬਾਈ।
ਸਮਾਂ ਕਿੰਨਾ ਕੁ ਲਊਗੀ ਜੀ?
ਸਮਾਂ ਤਿਆਰ ਹੀ ਆ ਵੀਰੇ, ਭਲਾ ਰਾਤ ਨੂੰ ਸੂਪੇ, ਭਲਾ ਇੱਕ ਦੋ ਦਿਨ ਕੱਢ ਜੇ, ਯਾਨੀ ਕਿ ਤਿਆਰੀ ਫੁੱਲ ਆ, ਭਲਾ ਬੱਚਾ ਦੇ ਦੇ ਤਾਂ ਵੀ ਕੋਈ ਚੱਕਰ ਨਹੀਂ ਬਾਈ।
ਤਿਆਰੀਆਂ 'ਚ ਹੀ ਆ। ਠੀਕ ਹੈ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਵੀਹ ਲੀਟਰ ਤਾਂ ਨਾਰਮਲ ਜਿਹਾ ਹੀ ਆ, ਅਠਾਰਾਂ ਤੋਂ ਹਾਂ ਅਠਾਰਾਂ ਤੋਂ ਵੀਹ ਲੀਟਰ ਨਾਰਮਲ ਹੀ ਦੇਊਗੀ ਬਾਈ।
ਹੋਊ ਵੀ ਮੱਝਾਂ ਵਰਗਾ।
ਤੇ ਠੰਡੀ ਸੀ ਲੈਣੀ ਆ ਬਾਈ, ਲੈ ਐਂ ਬਹਿ ਜਾ ਥੱਲੇ, ਭਲਾ ਦੂਜੇ ਪਾਸੇ ਤੂੰ ਬਹਿ ਜਾ, ਕੁਛ ਨਹੀਂ ਆਂਦੀ ਗੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਥੱਬੇ ਦਾ ਹਵਾਨਾ ਤਿਆਰ ਕੀਤਾ ਵਾ, ਥਣ ਕੱਲਾ ਕੱਲਾ।
ਹਾਂ, ਇਹਦਾ ਸੁੰਦੀ ਨੇ ਢਿੱਲ ਢੁੱਲ ਕੱਢ ਆਣੀ ਜੇ ਸੂਣ ਲੱਗੀ ਨਾ।
ਸਹੀ ਗੱਲ ਆ ਜੀ, ਆ ਸਾਰੀਆਂ ਵਾਲਟਨਾਂ ਕੱਢਣੀਆਂ, ਵਜਨ ਵਜੂਦ ਵਾਲੀ ਵੈੜ ਆ। ਕਪੋਟ ਜੀ ਆ ਵੈਸੇ ਸਿੰਘ ਜੀ ਤੇ ਸਿੰਘ ਤੇ ਜੀ।
ਹਾਂ, ਉਹ ਤਾਂ ਵੈਸੇ ਹੀ ਆ ਬਾਈ।
ਠੀਕ ਹੈ ਜੀ,
ਹਾਂ, ਇਹਦਾ ਕੋਈ ਕਟਾਉਣੀ ਕਟਾ ਵੀ ਦੇਵੇ ਕੋਈ ਚੱਕਰ ਨਹੀਂ, ਪਰ ਆਪਾਂ ਨੂੰ ਕਿਹੜਾ ਵਿਚਾਰੀ ਠੰਡੀ ਸੀ ਲਾ ਕੁਛ ਆਂਦੀ ਇਹ।
ਸਹੀ ਗੱਲ ਆ ਜੀ।
ਹਾਂ, ਇਹਦਾ ਕੋਈ ਵੱਟਾ ਹੀ ਨਹੀਂ ਬਾਈ।
ਚਮਕ ਦਮਕ ਵਾਲੀ ਵੱਛੀ ਆ, ਚਾਰ ਹੀ ਥਣ ਆ, ਫੋਟ ਸ਼ੰਕ ਭੋਰਾ ਵੀ ਨਹੀਂ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਦਿਨ ਬਾਈ ਦੱਸਦਾ ਕਿ ਦੋ ਚਾਰ ਲੈ ਜੂਗੀ ਤੇ ਵੀਹ ਤੋਂ ਪਲੱਸ ਜਾਊਗੀ। ਜਿਹੜੇ ਹਿਸਾਬ ਨਾਲ ਤਿਆਰੀ ਆ ਵੀਰੇ, ਹੱਕ ਵੀ ਆ ਜਾਣ ਦਾ ਵੀਹ ਤੋਂ ਪਲੱਸ। ਜੇ ਇੰਨੀ ਤਿਆਰੀ ਵਾਲੇ ਨੇ ਵੀਹ ਕਿਲੋ ਨਾ ਦਿੱਤਾ ਤੇ ਫਿਰ ਦੇਣਾ ਵੀ ਕਿਹਨੇ ਆ?
ਦੇ ਨਾਰਮਲੀ ਦੇਊ ਅਗਲਾ, ਸੇਵਾ ਕਰਨ ਵਾਲਾ ਬਣੇ ਬੰਦਾ।
ਬਾਕੀ ਸਹੀ ਗੱਲ, ਬਾਕੀ ਹੋਊ ਵੀ ਮੱਝਾਂ ਵਰਗਾ ਵੀਹ ਕਿਲੋ ਇਹਦਾ।
ਹਾਂ,
ਠੰਡੀ ਸੀਲ ਦੀ ਗਾਰੰਟੀ ਆ, ਸਿੱਧੇ ਪਾਸੇ ਬਹਿ ਜੇ ਕੋਈ ਪੁੱਠੇ ਪਾਸੇ ਬਹਿ ਜੇ, ਐ ਨਹੀਂ ਕਰਮਾਂ ਵਾਲੀ ਵੀਰੇ ਲੱਤ ਛੱਡ ਮਾਰ ਜੂਗੀ। ਠੰਡੀ ਸੀਲ ਪੂਰੀ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ।
ਖੜ ਜਾ ਪੁੱਤ, ਲੈ ਪਈ ਦੇ ਵਿਚਾਲੀ ਬਹਿ ਜੇ ਬੰਦਾ ਬਣਾ ਬਾਈ, ਕੋਈ ਚੱਕਰ ਹੀ ਨਹੀਂ ਲੈ।
ਲਓ ਜੀ, ਕਰੋ ਚੈੱਕ। ਠੀਕ ਹੈ ਵੀਰੇ,
ਹਾਂ, ਫੁੱਲ ਠੰਡੀ ਸੀਲ ਆ
ਜਮਾ ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ ਜੀ ਇਹਦੀ।
ਵੀਰੇ। ਮੁੱਲ ਕਰਨ ਨੂੰ ਤਾਂ ਆਪਣਾ ਪਝੱਤਰ ਅੱਸੀ ਕਰ ਲਈਏ, ਬਹੱਤਰ ਹਜ਼ਾਰ ਦੀ ਵੈਟ ਦੇ ਦਾਂਗੇ ਬਾਈ।
ਠੀਕ ਹੈ ਜੀ, ਬਹੱਤਰ ਹਜ਼ਾਰ ਹੋ ਜੂ ਤੁਹਾਡਾ ਕਹਣਾ ਮਾਨਤਾ।
ਹਾਂ, ਥੋੜਾ ਘਣਾ ਕਰ ਦਾਂਗੇ ਵੀ ਵੈਟ ਵੇਖ ਲੈ ਪੂਰੀ ਚੰਗੀ, ਕਿਸੇ ਪਾਸੋਂ ਖੁੰਝੀ ਨਹੀਂ ਬਾਈ।
ਸਹੀ ਗੱਲ ਹੈ ਜੀ, ਤੋਰ ਦੀ ਵੀਰੇ ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਜਾਇਜ਼ ਡਿਮਾਂਡ ਆ।
ਹਾਂ,
ਜੇ ਸੂਪੀ ਵੀਰੇ ਬੱਚਾ ਵੱਛਾ ਦੇ, ਜਿਹੜੇ ਹਿਸਾਬ ਨਾਲ ਤਿਆਰੀ ਆ ਵੀਰੇ ਉਸ ਹਿਸਾਬ ਨਾਲ ਖੁੱਲਾ ਦੁੱਧ ਪਾਊਗੀ।
ਬਸ ਬਸ।
ਬਾਕੀ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਹੱਤਰ ਹਜ਼ਾਰ ਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ, ਜਿਹਨੂੰ ਨਗ ਪਸੰਦ ਆਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਤੇ ਉੱਪਰ ਥੋੜਾ ਜਿਹਾ ਤਲਿਆਰੇ ਦਾ ਵੀ ਔਲ ਕਰਦੀ ਆ ਜੀ।
ਹਾਂ, ਇਹ ਸੰਗਲ ਪਾਇਆ ਸੀ ਅਗਲੇ ਦਾ ਬਾਈ, ਉਹ ਤੈਨੂੰ ਪਤਾ ਫਿਰ ਪਸ਼ੂ ਦੇ ਕਿੰਨਾ ਪਾਈਏ ਨਵਾਂ ਨਵਾਂ, ਉਹ ਅਲਕਤ ਜੀ ਮੰਨਦਾ।
ਠੀਕ ਹੈ ਜੀ, ਉਹ ਕਰ ਹੀ ਜਾਂਦਾ। ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਪੂਰਾ ਸੋਹਣਾ ਗੱਠ ਡੂਢ ਗੱਠ ਵਾਂਗੂ ਚੌੜਾ, ਅੱਗੇ ਨੂੰ ਵੀ ਧੱਕ ਚੰਗੀ ਹੈ ਤੇ ਬੈਕ ਸਾਈਡ ਨੂੰ ਵੀ ਹਵਾਨੇ ਦੀ ਧੱਕ ਚੰਗੀ ਹੈ।
ਹਾਂ, ਬਾਕੀ ਇਹ ਗੱਲ ਨਹੀਂ, ਅਗਲਾ ਇੱਥੇ ਆ ਕੇ ਵੇਖੂ ਨਿੱਕੇ ਹੀ ਲੱਗਣਗੇ, ਕੱਦ ਕਾਠ ਲਈ ਵੀ ਬੈਠ।
ਸਹੀ ਗੱਲ ਆ, ਕੱਦ ਕਾਠ ਵਾਲੀ ਹੈ, ਕੋਈ ਛੋਟੀ ਨਹੀਂ ਇਹਨੂੰ ਕਹਿ ਸਕਦਾ ਜੀ,
ਹਾਂ ਹਾਂ, ਠੰਡੀ ਸੀਲ ਬਹੁਤ ਆ, ਉਹਦਾ ਵੀ ਕਈ ਪਸ਼ੂ ਕੱਢਿਆ ਨਹੀਂ ਹੁੰਦਾ ਬਾਹਰ ਘਰੋਂ, ਆਪਾਂ ਬਾਹਰ ਲੈ ਗਏ ਸੀ ਤਾਂ ਡਰਦੀ ਸੀ, ਅਗਲਾ ਐ ਨਾ ਸਮਝੇ ਵੀ ਖੱਟਰ ਖੁੱਟਰ ਹੋਊਗੀ।
ਉਹਦੇ ਕਾਰਨ ਹੋ ਜਾਂਦਾ ਜੀ। ਠੀਕ ਹੈ ਵੀਰੇ, ਠੀਕ ਹੈ ਜੀ।
ਪੂਰੀ ਠੰਡੀ ਸੀਲ ਆ ਬਾਈ।
ਤੇ ਦੋ ਨੰਬਰ ਨਗ ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜੇ ਸੂਏ ਸੂੰਦੀ, ਰੀਜਨਲ ਪੰਜਾਬ ਵਾਲੀ ਜਰਸੀ ਆ ਬਈ, ਜਿਹਨੂੰ ਕਹਿੰਦੇ ਰੀਜਨਲ।
ਠੀਕ ਹੈ ਜੀ,
ਕਈ ਤਾਂ ਹਰੇਕ ਹੀ ਜਾਂਦਾ, ਪਰ ਇਹ ਬੰਦਾ ਸਾਬਤ ਕਰਦੇ ਕੋਈ ਆਪਾਂ ਬੈਠੇ ਆ ਇੱਥੇ ਆ ਕੇ ਵੀ ਕਹਦੇ ਘਰੇ ਹਿਮਾਚਲ ਵਾਲੀ ਆ।
ਠੀਕ ਹੈ ਵੀਰੇ। ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਵੀਰੇ ਅਠਾਰਾਂ ਵੀਹ ਨਾਰਮਲ ਹੀ ਆ, ਜਿਵੇਂ ਥਣ ਥੁਣ ਲੱਗਾ ਬੈਠ ਨੂੰ ਆਪ ਹੀ ਤੈਨੂੰ ਪਤਾ, ਏਡੇ ਕੱਦ ਨਹੀਂ ਨਾ ਦੁੱਧ ਨਾ ਦਿੱਤਾ ਫਿਰ ਦਿੰਦੀ ਵੀ ਨਹੀਂ ਬਈ ਕੋਈ ਐਂ ਕਹਿ
ਠੀਕ ਹੈ ਜੀ। ਸਮਾਂ ਕਿੰਨਾ ਕੁ ਲੈ ਜੂ?
ਸਮਾਂ ਬਸ ਬਈ ਇਹ ਵੀ ਤਿਆਰੀਆਂ 'ਚ ਹੀ ਆ, ਦੋ ਤਿੰਨ ਦਿਨ ਹੀ ਕੱਢਦੀ ਆ।
ਤਿਆਰੀਆਂ 'ਚ। ਠੀਕ ਹੈ ਜੀ।
ਹਾਂ
ਤੋਰ ਕੇ ਦਿਖਾ ਦਿਓ ਜੀ। ਵੱਡੇ ਕੱਦ ਕਾਠ ਦੀ ਜਰਸੀ ਜੀ। ਬਾਈ ਕਹਿੰਦਾ ਕੋਈ ਵੀਰ ਸਾਬਤ ਕਰ ਦੇਵੇ ਬਈ ਹਿਮਾਚਲ ਵਾਲੀ ਆ ਤੇ ਆਪਾਂ ਜ਼ਿੰਮੇਵਾਰੀ ਲਵਾਂਗੇ ਫੁੱਲ ਰੀਜਨਲ।
ਪੂਰੀ ਹੋਊਗੀ ਬਈ, ਕਹਿਣ ਦੀ ਗੱਲ ਨਹੀਂ, ਅਗਲਾ ਇੱਥੇ ਆ ਕੇ ਵੀਡੀਓ ਕੱਢ ਕੇ ਮੂਹਰੇ ਕਰਦੇ ਆ ਆਪਣੇ ਵੀ ਤੂੰ ਕੀ ਕਿਹਾ ਸੀ ਕੀ ਨਿਕਲਿਆ।
ਸਹੀ ਗੱਲ ਆ ਜੀ,
ਫੁੱਲ ਹਾਈਟ ਤੇ ਫੁੱਲ ਹੀ ਕੱਦ।
ਸਹੀ ਗੱਲ ਆ। ਫੁੱਲ ਹਾਈਟ ਆ, ਫੁੱਲ ਵਜਨ। ਥੋੜਾ ਜਿਹਾ ਹੌਲੀ ਤੋਰਿਓ ਜੀ। ਤਿਆਰੀ ਬਹੁਤ ਸੋਹਣੀ ਕੀਤੀ ਆ। ਬਾਈ ਦੱਸਦਾ ਕਿ ਬਾਹਲਾ ਨਹੀਂ, ਆਪਾਂ ਅਠਾਰਾਂ ਤੋਂ ਵੀਹ ਕਿਲੋ ਕਹਿ ਕੇ ਦੇਣੀ ਆ ਦੁੱਧ। ਜੇ ਕੋਈ ਸੇਵਾ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ, ਤੇ ਜੇ ਘੱਟ ਕਰ ਲੂ ਫਿਰ ਵੀਰੇ ਪਾਈਆ ਵੀ ਨਹੀਂ ਦੇਣਾ ਇਹਨੇ। ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ, ਕੱਦ ਕਾਠ ਵੀ ਪੂਰਾ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਫੇਸ ਕੁਆਲਿਟੀ ਸੋਹਣੀ ਆ। ਮੋੜ ਲਿਆਈ ਵੀਰੇ ਇਹਨੂੰ।
ਠੰਡੀ ਇਹ ਵੀ ਆਈ ਆ ਬਈ, ਭਲਾ ਪਈ ਤੇ ਇਹਨੂੰ ਬਹਿ ਕੇ ਚੋਲਾ, ਕੋਈ ਚੱਕਰ ਹੀ ਨਹੀਂ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ।
ਹਾਂ ਉਹ ਆਪਣੀ ਜ਼ਿੰਮੇਵਾਰੀ ਉਹ ਥਣਾ ਥੁਣਾ ਤਾਂ ਬਈ ਯਾਰ ਆਪਣੀ ਤੈਨੂੰ ਪਤਾ ਹੁਣ ਪਾਸ ਕਰਕੇ ਲੈ ਕੇ ਆਏ, ਪੰਜ ਰੁਪਈਆਂ ਦੀ ਲਾਈ ਆ, ਜੇ ਸਹੀ ਹੋਊਗੀ ਤਾਂ ਲੈ ਕੇ ਆਉਣੇ ਵੀਰੇ, ਨਹੀਂ ਅਸੀਂ ਲੈਂਦੇ ਨਹੀਂਗੇ।
ਸਹੀ ਗੱਲ ਹੈ ਜੀ, ਇਹ ਵੀ ਗੱਲ ਸਹੀ ਹੈ ਜੀ।
ਹਾਂ ਪਹਿਲਾਂ ਅਗਲੇ ਨੇ ਤਾਂ ਹਜੇ ਪੈਸੇ ਭਰਨੇ, ਆਪਾਂ ਭਰ ਕੇ ਲਿਆਏ ਆ ਬਾਈ।
ਭਰ ਕੇ ਲਿਆਂਦੇ ਜੀ।
ਹਾਂ ਇਹਦੀ ਡਿਮਾਂਡ ਵੀਰੇ ਕਰਨ ਨੂੰ ਭਲਾ ਪਝੱਤਰ ਬਹੱਤਰ ਜਿੰਨਾ ਮਰਜ਼ੀ ਕਰ ਲੈ, ਸੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ? ਠੀਕ ਹੈ ਵੀਰੇ।
ਹਾਂ
ਡਿਮਾਂਡ ਕਰਨ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰ ਲਓ, ਸੱਤਰ ਹਜ਼ਾਰ ਦੀ ਦੇ ਦਾਂਗੇ। ਜੇ ਕੋਈ ਜੋੜਾ ਲੈ ਜੂ ਵੀਰੇ?
ਉਹਦਾ ਖੁੱਲਾ ਮਾਨ ਤੁਹਾਨੂੰ ਦੀ ਬਈ।
ਠੀਕ ਹੈ ਜੀ, ਉਹਦਾ ਮਾਣ ਤਾਣ ਬਾਈ ਕਹਿੰਦਾ ਪੂਰਾ ਜ਼ਿਆਦਾ ਕਰ ਦਾਂਗੇ ਜੀ।
ਹਾਂ
ਜਾਇਜ਼ ਡਿਮਾਂਡ ਆ, ਇੱਕ ਦਾ ਸੱਤਰ ਆ, ਦੂਜੀ ਦਾ ਬਹੱਤਰ ਆ ਜੀ। ਜੇ ਕੋਈ ਜੋੜਾ ਲੈ ਜੂ ਤਾਂ ਜੇ ਮਾਣ ਤਾਣ ਪੂਰਾ ਜ਼ਿਆਦਾ ਕਰ ਦਾਂਗੇ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ।
ਬਾਕੀ ਅਗਲਾ ਛੋਟੀਆਂ ਵੜਾ ਨਾ ਮੰਨੇ ਬਈ, ਮੇਨ ਗੱਲ ਇਹ ਨੋਟ ਕਰ ਲਿਆ ਅਗਲਾ ਇੱਥੇ ਆ ਕੇ ਵੇਖੂ ਕੱਦ ਕਾਠ ਵਾਲੀਆਂ।
ਸਹੀ ਗੱਲ ਆ, ਕੱਦ ਕਾਠ ਤੇ ਵਜਨ ਵਾਲੀ ਆ।
ਹਾਂ ਇਹ ਮੇਨ ਗੱਲ ਅਗਲੇ ਨੂੰ ਦੱਸਿਆ ਪਹਿਲਾਂ ਚੰਗਾ ਹੁੰਦਾ।
ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂ।
ਧੰਨਵਾਦ।